ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 23 ਨਵੰਬਰ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਦਾ ਮੌਸਮ ਤਕਰੀਬਨ ਸਾਫ਼ ਬਣਿਆ ਹੋਇਆ ਸੀਗਾ, ਪਰ ਜਿਵੇਂ ਆਪਾਂ ਦੱਸਿਆ ਹੋਇਆ ਸੀਗਾ ਕਿ ਇੱਕ ਪੱਛਮੀ ਸਿਸਟਮ ਪੰਜਾਬ ਉੱਪਰ ਦੀ ਗੁਜ਼ਰੇਗਾ, ਉਸ ਦਾ ਅਸਰ ਜਿੰਨੀ ਕੁ ਉਮੀਦ ਸੀ ਉਸ ਨਾਲੋਂ ਵੱਧ ਹੋਇਆ ਹੈ। ਕਾਫੀ ਖੇਤਰਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬੱਦਲਵਾਈ ਬਣੀ ਹੋਈ ਹੈ ਤੇ ਹਵਾ ਵੀ ਚੱਲ ਰਹੀ ਹੈ, ਜਿਸ ਸਦਕਾ ਆਉਣ ਵਾਲੇ ਕੁਝ ਕੁ ਘੰਟਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਜਿਹੇ ਮੀਂਹ ਦੇ ਛਰਾਟਿਆਂ ਦੀ ਉਮੀਦ ਪੰਜਾਬ ਵਿੱਚ ਬਣੀ ਹੋਈ ਹੈ। ਖਾਸ ਕਰਕੇ ਮਾਝੇ ਤੇ ਦੁਆਬੇ ਦੇ ਖੇਤਰ, ਹੋ ਸਕਦਾ ਮਾਲਵੇ ਦੇ ਜਿਹੜੇ ਆ ਆਪਣੇ ਸਤਲੁਜ ਦੇ ਨਾਲ ਦੇ ਲੱਗਦੇ ਇਲਾਕੇ ਹਨ, ਉਹਨਾਂ ਵਿੱਚ ਵੀ ਕਿਤੇ ਕਿਣਮਿਣ ਹੋ ਸਕਦੀ ਹਨ। ਇਹ ਕਾਰਵਾਈਆਂ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਹੋਣਗੀਆਂ। ਰਾਤ ਦੇ 9 ਜਾਂ 10 ਵਜੇ ਦੇ ਤੋਂ ਪਹਿਲੋਂ ਪਹਿਲੋਂ ਉਮੀਦ ਹੈ ਕਿ ਕਿਤੇ ਕਿਣਮਿਣ ਜ਼ਰੂਰ ਪੰਜਾਬ ਵਿੱਚ ਦੇਖੀ ਜਾਵੇਗੀ, ਖਾਸ ਕਰਕੇ ਮਾਝੇ ਤੇ ਦੁਆਬੇ ਦੇ ਸਾਰੇ ਹੀ ਸ਼ਹਿਰਾਂ ਵਿੱਚ, ਜਿਵੇਂ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਅਨੰਦਪੁਰ ਸਾਹਿਬ, ਮੋਹਾਲੀ ਦੇ ਇਲਾਕਿਆਂ ਦੇ ਵਿੱਚ ਵੀ ਹੋ ਸਕਦਾ ਕਾਫੀ ਖੇਤਰਾਂ ਦੇ ਵਿੱਚ ਕਿਣਮਿਣ ਦੇਖਣ ਨੂੰ ਮਿਲ ਸਕੇ। ਬੱਦਲਵਾਈ ਵੱਡੇ ਪੱਧਰ 'ਤੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਣ ਚੁੱਕੀ ਹੈ। ਰਾਤ ਤੋਂ ਪਹਿਲਾਂ ਟੁੱਟਵੇਂ ਜਿਹੇ ਛਰਾਟੇ ਕਈ ਖੇਤਰਾਂ ਦੇ ਵਿੱਚ ਅੱਜ ਲੱਗਦੇ।